ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਅੰਦਰ ਲਿਖਦੇ ਨੇ ਕਿ ਸਾਰੀਆਂ ਗੱਲਾਂ ਉਲਟੀਆਂ ਹੋ ਸਕਦੀਆਂ ਨੇ। ਉਹਨਾਂ ਨੇ ਤਿੰਨ ਚਾਰ ਉਦਾਹਰਨਾਂ ਦਿੱਤੀਆਂ। ਉਹ ਕਹਿੰਦੇ, ਭੂਲ ਜਾਏ ਰਾਗ ਰਾਗੀ ਤਾਲ ਮੈਂ ਫਰਕ ਪਾਏ, ਭੂਲ ਜਾਏ ਬਾਰ ਬਧੂ ਪੈਰ ਨਿਰਤਕਾਰੀ ਕੋ। ਕਹਿੰਦੇ ਹੋ ਸਕਦਾ ਹੈ ਕਿ ਰਾਗੀ ਰਾਗ ਦੇ ਵਿੱਚ, ਤਾਲ ਦੇ ਵਿੱਚ ਫਰਕ ਪਾ ਦੇਵੇ, ਹੋ ਸਕਦਾ ਹੈ। ਉਹ ਕਹਿੰਦੇ ਹੋ ਸਕਦਾ ਨੱਚਣ ਵਾਲੀ ਆਪਣਾ ਪੈਰ ਠੀਕ ਨਾ ਰੱਖੇ, ਇਹ ਵੀ ਹੋ ਸਕਦਾ ਹੈ। ਭਾਈ ਕਾਹਨ ਸਿੰਘ ਨਾਭਾ ਕਹਿੰਦੇ ਹੋ ਸਕਦਾ ਹੈ। ਭੂਲ ਜਾਏ ਪੰਡਤ ਖੰਡਤ ਸ਼ਲੋਕ ਲਿਖੇ, ਭੂਲ ਜਾਏ ਚਾਰ ਮੁਖ ਜਗਤ ਕ੍ਰਿਤਕਾਰੀ ਕੋ। ਕਹਿੰਦੇ ਹੋ ਸਕਦਾ ਹੈ ਕੋਈ ਵਿਦਵਾਨ, ਕਾਵਿ ਤੋਲ ਦਾ ਮਹਾਨ ਵਿਦਵਾਨ ਹੋਵੇ, ਜਿਹੜਾ ਛੰਦਾਬੰਦੀ ਵਿੱਚ ਸਭ ਕੁਝ ਲਿਖ ਜਾਣਦਾ ਹੋਵੇ, ਪਰ ਕਈ ਵਾਰ ਹੋ ਸਕਦਾ ਹੈ ਕਹਿੰਦੇ ਉਹ ਵੀ ਉਕਾਈ ਖਾ ਜਾਵੇ। ਇਹ ਵੀ ਹੋ ਸਕਦਾ ਉਹ ਕਹਿੰਦੇ ਜਿਹੜਾ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਚਾਰ ਮੁਖ, ਵੈਸੇ ਬ੍ਰਹਮਾ ਲਈ ਕਿਹਾ ਉਹਨੇ ਸ਼ਬਦ, ਕਿ ਉਹ ਵੀ ਭੁੱਲ ਜਾਵੇ, ਸੰਸਾਰ ਕੁਝ ਪੈਦਾ ਕਰਨਾ ਉਹ ਵੀ ਭੁੱਲ ਜਾਵੇ, ਹੋ ਸਕਦਾ ਹੈ ਕਿ ਭੁੱਲ ਜਾਏ ਰੱਬ ਸੁਤ ਦੋਜਕ ਭਗਤ ਪਾਏ। ਕਹਿੰਦੇ ਧਰਮ ਰਾਜ, ਜਿਹਨੂੰ ਕਿਹਾ ਜਾਂਦਾ ਹੈ ਕਿ ਸੂਰਜ ਦਾ ਪੁੱਤ ਹੈ, ਭਗਤ ਨੂੰ ਕਹਿੰਦੇ ਫੜ ਕੇ ਉਹ ਨਰਕਾਂ ਵਿੱਚ ਪਾ ਦੇਵੇ, ਭਗਤੀ ਕਰਨ ਵਾਲੇ ਨੂੰ ਭੁੱਲ ਕੇ ਉਹਦੇ ਕੋਲੋਂ ਭੁੱਲ ਹੋ ਜਾਵੇ, ਹੋ ਸਕਦਾ ਹੈ ਕਹਿੰਦੇ। ਤੇ ਫੇਰ ਨਾਲ ਇੱਕ ਹੋਰ ਉਦਾਹਰਨ, ਭੂਲ ਜਾਏ ਕਾਲ ਸਮੁਦਾਇ ਮ੍ਰਿਤਕਾਰੀ ਕੋ। ਕਹਿੰਦੇ ਮੌਤ ਕਿਸੇ ਨੂੰ ਮਾਰੇ ਹੀ ਨਾ, ਇਹ ਵੀ ਹੋ ਸਕਦਾ। ਕਹਿੰਦੇ ਇਤਨੇ ਵਿਚਿੱਤਰ ਮਤੀ ਭੂਲ ਜਾਏ ਤਾਂ ਭੂਲ ਜਾਏ। ਕਹਿੰਦੇ ਇੰਨੇ ਵਿਚਿੱਤਰ ਕੰਮ ਕਰਨ ਵਾਲੇ ਭੁੱਲ ਜਾਣ ਤਾਂ ਭੁੱਲ ਜਾਣ। ਚੁਗਲ ਨਾ ਭੂਲ ਕਰੇ ਚੁਗਲੀ ਕ੍ਰਿਤਕਾਰੀ ਕੋ। ਕਹਿੰਦੇ ਚੁਗਲ ਬੰਦਾ ਭੁੱਲ ਕੇ ਵੀ ਚੁਗਲੀ ਤੋਂ ਨਹੀਂ ਰਹਿੰਦਾ, ਉਹ ਕਰਦਾ ਹੀ ਕਰਦਾ, ਉਹਦਾ ਸੁਭਾਅ, ਉਹਦੀ ਬਿਰਤੀ ਹੈ। ਸਿਆਣੇ ਕਹਿੰਦੇ ਨੇ ਨਾ, ਕੱਚੇ ਕੋਠਿਆਂ ਨੂੰ ਜੇਕਰ ਲਿਪੀਏ ਨਾ, ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਚੁਗਲ ਬਾਰ ਨਾ ਚੁਗਲੀਓਂ ਬਾਜ਼ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਇਹ ਸੁਭਾਅ ਹੈ, ਬਿਰਤੀ ਹੈ ਬੰਦੇ ਦੀ। ਪਰ ਧੰਨ ਗੁਰੂ ਗੁਰੂ ਰਾਮਦਾਸ ਜੀ ਨੇ ਬਾਣੀ 'ਚ ਇੱਕ ਬਚਨ ਕੀਤਾ, ਕਹਿੰਦੇ ਉਹ ਚੁਗਲੀ ਕਰਨ ਵਾਲੇ ਇਨਸਾਨ ਸੁਣ, ਜੇ ਚੁਗਲੀ ਕਰਦਾ ਹੈ ਤਾਂ ਸਭ ਕੁਝ ਖਤਮ ਹੈ। ਇੱਕ ਤਾਂ ਨਾਮ ਹੀ ਇਹੀ ਵੱਜੇਗਾ ਕਿ ਚੁਗਲੀ ਕਰਨ ਵਾਲਾ ਬੰਦਾ ਹੈ, ਬਚ ਕੇ ਰਹੋ। ਤੇ ਮੂੰਹ ਵੀ ਕਾਲਾ ਕਰਾ ਕੇ ਬਹਿ ਜਾਂਦਾ ਹੈ। ਜਿਸ ਅੰਦਰ ਚੁਗਲੀ ਚੁਗਲੋ ਕਰ ਵੱਜੇ, ਕੀਤਾ ਕਰਤਾ ਉਸ ਦਾ ਸਭ ਗਿਆ। ਕਹਿੰਦੇ ਉਹਦਾ ਕੀਤਾ ਕਰਿਆ ਸਭ ਚਲਾ ਗਿਆ। ਜਿਸ ਅੰਦਰ ਚੁਗਲੀ ਚੁਗਲੋ ਕਰ ਵੱਜੇ, ਕੀਤਾ ਕਰਤਾ ਉਸ ਦਾ ਸਭ ਗਿਆ।
ਨਿਤ ਚੁਗਲੀ ਅਣਹੋਂਦੀ ਕਰੇ ਪਰਾਈ, ਮੂੰਹ ਕੱਢ ਨਾ ਸਕੇ ਉਸ ਦਾ ਕਾਲਾ ਭਇਆ। ਗੁਰੂ ਰਾਮਦਾਸ ਜੀ ਦਾ ਬਚਨ ਹੈ ਬਾਣੀ 'ਚ। ਕਹਿੰਦੇ ਮੂੰਹ ਵੀ ਕਾਲਾ ਹੋ ਜਾਂਦਾ ਇਹੋ ਜਿਹੇ ਬੰਦੇ ਦਾ, ਨਾਂ ਵੀ ਫਿਰ ਚੁਗਲੀ ਕਰਨ ਵਾਲੇ ਦਾ ਚੁਗਲੀ ਪੈ ਜਾਂਦਾ ਹੈ। ਮਹਾਰਾਜ ਕਹਿੰਦੇ ਬਚ ਕੇ ਰਿਹਾ ਕਰ। ਮਹਾਰਾਜ ਕਹਿੰਦੇ ਇਹੋ ਜਿਹੇ ਕਰਮ ਨਾ ਕਰਿਆ ਕਰ, ਨਾਂ ਵੀ ਇਸੇ ਤਰ੍ਹਾਂ ਦਾ ਪੈ ਜਾਂਦਾ ਹੁੰਦਾ ਹੈ।